ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਇੱਟਾਂ ਦੇ ਪੱਥਰ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਹੋਣ ਦੀ ਇੱਕ ਨੀਡਰ ਹਮਲਾਵਰ ਵੀਡੀਓ ਵਿੱਚ ਹਮਲਾ ਸਾਹਮਣੇ ਆਇਆ। ਕਮਜ਼ੋਰ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ। ਹਾਲ ਵਿੱਚ ਬਠਿੰਡਾ ਦੇ ਬੀੜ ਕਲੱਬ ਦੇ ਬਸਤੀ ਵਿੱਚ ਅੱਧਾ ਦਰਜਨ ਤੋਂ ਵੱਧ ਹਮਲਾਵਰਾਂ ਵੱਲੋਂ ਘਰ ਦੇ ਮੌਜੂਦ ਪਰਿਵਾਰ ਤੇ ਇੱਟਾਂ ਤੇ ਪੱਥਰਾਂ ਨਾਲ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਨ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਸਾਹਮਣੇ ਆ ਰਹੀ ਹੈ। ਇਸ ਸੰਬੰਧੀ ਡੀਐਸਪੀ ਦਿਹਾਤੀ ਹਰਜੀਤ ਸਿੰਘ ਨੇ ਕਿਹਾ ਕਿ ਇਹ ਵੀਡੀਓ ਬਠਿੰਡਾ ਜ਼ਿਲ੍ਹਾ ਦੇ ਬੀੜ ਤਲਾਬ ਬਸਤੀ ਦੀ ਹੈ, ਜਿੱਥੇ ਘਰ ਤੇ ਅੱਧੀ ਦਰਜਨ ਤੋਂ ਵੱਧ ਹਮਲਾਵਰਾਂ ਨੇ ਹਮਲਾ ਕੀਤਾ ਹੈ। ਤਸਵੀਰਾਂ ਵੀ ਦੇਖ ਸਕਦੇ ਹੋ, ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਇਸ ਸੰਬੰਧੀ ਉਹਨਾਂ ਨੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਇਹ ਸਦਰ ਪੁਲਿਸ ਸਟੇਸ਼ਨ ਹੈਪੀ ਵਾਸੀ ਮੁਕਤਸਰ ਸਾਹਿਬ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ। ਬੀੜ ਤਲਾਬ ਬਸਤੀ ਦੇ ਰਹਿਣ ਵਾਲੇ ਉਸ ਦੀ ਪਤਨੀ ਬੀੜ ਤਲਾਬ ਬਸਤੀ ਦੇ ਇੱਕ ਵਿਅਕਤੀ ਵੱਲੋਂ ਫੋਨ ਤੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਕਾਰਨ ਉਹਨਾਂ ਨੇ ਆਪਣੇ ਸਹੁਰੇ ਘਰ ਆਈ ਹੋਈ ਸੀ। ਡੀਐਸਪੀ ਹਰਜੀਤ ਨੇ ਦੱਸਿਆ ਕਿ ਮਾਮਲਾ ਤਿੰਨ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਇਸ ਤੋਂ ਇਲਾਵਾ ਪੰਜ ਤੋਂ ਛੇ ਅਣਪਛਾਤੇ ਵਿਅਕਤੀਆਂ ਦੀ ਪਛਾਣ ਕੀਤੀ ਗਈ ਜਾ ਰਹੀ ਹੈ। ਇਸ ਤੋਂ ਬਾਅਦ ਪੁਲਿਸ ਸੰਬੰਧੀ ਧਾਰਾਵਾਂ ਤਹਿਤ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਹਮਲਾ ਕਰਦੇ ਕੁਝ ਨੌਜਵਾਨ ਨਜ਼ਰ ਆ ਰਹੇ ਹਨ। ਇੱਕ ਆਪਣੇ ਆਪ ਦੇ ਵਿੱਚ ਮਾਹੌਲ ਬਣਿਆ, ਕਿਉਂਕਿ ਇਸ ਦੇ ਨਾਲ ਆਮ ਲੋਕਾਂ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ, ਕਿਉਂਕਿ ਤਸਵੀਰਾਂ ਸਾਹਮਣੇ ਤੁਹਾਡੇ ਬਠਿੰਡੇ ਤੋਂ ਸਾਹਮਣੇ ਆ ਰਹੀਆਂ ਹਨ, ਜਿੱਥੇ ਕਿ ਇਹ ਘਟਨਾ ਬਹੁਤ ਹੀ ਨਿੰਦਣਯੋਗ ਹੈ, ਕਿਉਂਕਿ ਕਿਸੇ ਦੇ ਘਰ ਤੇ ਹਮਲਾ ਜਦੋਂ ਕਰਦੇ ਹਨ ਤਾਂ ਉਸ ਦੇ ਉੱਪਰ ਕਈ ਵਾਰ ਕਾਫੀ ਜਾਨੀ ਨੁਕਸਾਨ ਵੀ ਹੋ ਜਾਂਦਾ ਹੈ, ਕਿਉਂਕਿ ਮਾਲੀ ਨੁਕਸਾਨ ਤਾਂ ਹੁੰਦਾ ਹੀ ਹੁੰਦਾ, ਨਾਲ ਜਾਨੀ ਨੁਕਸਾਨ ਵੀ ਹੋ ਜਾਂਦਾ ਹੈ, ਕਿਉਂਕਿ ਜਦੋਂ ਇੱਟਾਂ ਪੱਥਰ ਤੇਜ਼ਧਾਰ ਹਥਿਆਰਾਂ ਵਰਤੋਂ ਕੀਤੀਆਂ ਜਾ ਰਹੀਆਂ। ਤਸਵੀਰਾਂ ਵੀ ਦੇਖ ਸਕਦੇ ਹੋ, ਰੈਗੂਲਰ ਇੱਟਾਂ ਪੱਥਰ ਬਰਸਾਏ ਜਾ ਰਹੇ ਹਨ ਘਰਾਂ ਦੇ ਵਿੱਚ, ਜੋ ਕਿ ਬਹੁਤ ਹੀ ਸਵਾਲੀਆ ਨਿਸ਼ਾਨ ਪੈਦਾ ਹੁੰਦਾ, ਕਿਉਂਕਿ ਕਾਨੂੰਨ ਵਿਵਸਥਾ ਦਾ ਕੋਈ ਡਰ ਭੌ ਨਾ ਹੋਣਾ ਇੱਕ ਆਪਣੇ ਆਪ ਦੇ ਵਿੱਚ ਮਾਹੌਲ ਬਣ ਰਿਹਾ ਹੈ, ਕਿਉਂਕਿ ਇਹੋ ਜਿਹੇ ਮਾਹੌਲਾਂ ਦੇ ਨਾਲ ਲੋਕਾਂ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ। ਇਸ ਨੂੰ ਲੈ ਕੇ ਇੱਕ ਆਪਣੇ ਆਪ ਦੇ ਵਿੱਚ ਬਹੁਤ ਬੜੇ ਸਹਿਮ ਦੀ ਗੱਲ ਹੈ, ਕਿਉਂਕਿ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਇੱਟਾਂ ਘਰਾਂ ਦੇ ਉੱਪਰ ਬਰਸਾਈਆਂ ਜਾ ਰਹੀਆਂ ਹਨ, ਜੋ ਕਿ ਬਹੁਤ ਹੀ ਕਾਨੂੰਨ ਹੱਥ ਵਿੱਚ ਲੈਣਾ ਇੱਕ ਬਹੁਤ ਵੱਡੀ ਗੱਲ ਆ। ਉਹ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਡੀਐਸਪੀ ਦਿਹਾਤੀ।
ਵੀਡੀਓ ਵਾਇਰਲ ਹੋ ਰਹੀ ਹੈ, ਕਹਿੰਦੇ ਘਰ ਦੇ ਵਿੱਚ ਹਮਲਾ ਕੀਤਾ ਗਿਆ, ਕੀ ਸੱਚਾਈ ਕੀ ਹੈ ਪੂਰੇ ਮਾਮਲੇ ਦੀ?
ਇਹਦੇ ਚ ਸੱਚਾਈ ਹੈ ਜੀ ਵੀ ਇਕੱਤੀ ਅੱਠ ਦੋ ਹਜ਼ਾਰ ਪੱਚੀ ਨੂੰ ਥਾਣਾ ਸਦਰ ਪੁਲਿਸ ਕੋਲੇ ਇੱਕ ਹੈਪੀ ਸਿੰਘ ਪੁੱਤਰ ਦਲੀਪ ਸਿੰਘ ਵਾਸੀ ਪਿੰਡ ਮਹਿਬੱਦਰ ਜ਼ਿਲ੍ਹਾ ਮੁਕਤਸਰ ਸਾਹਿਬ ਨੇ ਆਪਣਾ ਬਿਆਨ ਦਰਜ ਕਰਾਇਆ ਕਿ ਉਹਦੇ ਸਹੁਰੇ ਨੇ ਇੱਥੇ ਬੀੜ ਤਲਾਬ ਤੇ ਆਪਣੇ ਸਹੁਰੇ ਘਰ ਕੇਵਲ ਸਿੰਘ ਦੇ ਘਰੇ ਆ ਰਿਹਾ ਸੀ। ਉਹ ਰਸਤੇ ਵਿੱਚ ਅ, ਕਾਂਚੀ ਸਿੰਘ, ਸਤਨਾਮ ਸਿੰਘ ਤੇ ਸ਼ਿੰਦਰਪਾਲ ਸਿੰਘ ਤੇ ਕੁਝ ਹੋਰ ਪੰਜ ਛੇ ਬੰਦਿਆਂ ਨੇ ਉਹਦੇ ਤੇ ਹਮਲਾ ਕਰਕੇ ਉਹਦੇ ਜਿਹੜੀਆਂ ਹੈਗੀਆਂ ਉਹ ਸੱਟਾਂ ਮਾਰੀਆਂ। ਤੇ ਕਾਰਨ ਇਹ ਸੀ ਵੀ ਉਹ ਅ, ਇਹ ਆਪਣੇ ਪਿੰਡ ਇੱਥੇ ਆਇਆ ਹੋਇਆ ਸੀ ਇੱਕ ਦੋ ਦਿਨ ਪਹਿਲਾਂ ਇੱਥੇ ਸਹੁਰੇ ਘਰ ਬੀੜ ਤਲਾਬ, ਕਿ ਮੇਰੀ ਅ, ਘਰਵਾਲੀ ਨੂੰ ਜਿਹੜਾ ਹੈਗਾ ਕੋਈ ਇਹਨਾਂ ਨੇ ਕਿਸੇ ਨੇ ਕਾਂਸ਼ੀ ਵਗੈਰਾ ਨੇ ਕਿਸੇ ਬੰਦੇ ਨੇ ਫੋਨ ਕੀਤਾ ਸੀ, ਉਹਦੇ ਬਾਰੇ ਆਇਆ ਸੀ। ਇਹ ਇੱਕ ਪਰਿਵਾਰ ਨਾਲ ਹੀ ਹੈਗੇ ਸਾਰੇ ਬੰਦੇ ਸੰਬੰਧਿਤ ਨੇ। ਤੇ ਇੱਥੇ ਜਦੋਂ ਇਹ ਇਹਨੇ ਗੱਲਬਾਤ ਆਪਸ ਵਿੱਚ ਬਹਿ ਕੇ ਗੱਲ ਕਰਨ ਲੱਗੇ ਤਾਂ ਉੱਥੇ ਜਿਹੜੀ ਇਹਦੀ ਹੈ ਮਤਲਬ ਇਹਨੇ ਕੁੱਟਮਾਰ ਕੀਤੀ ਹੈ।
ਤੇ ਘਰ ਦੇ ਬਾਹਰ ਇਹਨਾਂ ਦੇ ਰੋੜੇ ਵੀ ਮਾਰੇ ਆ, ਜਿਸ ਸੰਬੰਧੀ ਜਿਹੜੀ ਹੈਗੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ। ਤੇ ਇਸ ਸੰਬੰਧੀ ਜਿਹੜੀ ਪੁਲਿਸ ਥਾਣਾ ਸਦਰ ਬਠਿੰਡਾ ਹੈਗੀ ਹੈ, ਉਹ ਸਖਤ ਤੋਂ ਸਖਤ ਕਾਰਵਾਈ ਅਸੀਂ ਇਹਦੇ ਖਿਲਾਫ ਅਮਲ 'ਚ ਲਿਆ ਰਹੇ ਹਾਂ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਤੇ ਇਹਨਾਂ ਨੂੰ ਸਲਾਖਾਂ ਪਿੱਛੇ ਜਿਹੜਾ ਹੈਗਾ ਉਹ ਸਿੱਟਿਆ ਜਾਏਗਾ।
ਸਰ, ਹਮਲਾ ਕਰਨ ਵਾਲੇ ਕੌਣ ਲੋਕ ਸੀ ਤੇ ਕੀ ਵਜ੍ਹਾ ਕੀ ਸੀ ਉਹਨਾਂ ਦਾ, ਕੀ ਮਕਸਦ ਸੀ ਉਹਨਾਂ ਦਾ?
ਇਹ ਬਾਈ ਨੇਮ ਤਿੰਨ ਬੰਦੇ ਹੈਗੇ ਜੀ, ਕਾਂਚੀ ਸਿੰਘ ਹੈ, ਸ਼ਿੰਦਰਪਾਲ ਸਿੰਘ ਹੈ ਤੇ ਸਤਨਾਮ ਸਿੰਘ ਹੈ। ਬਾਕੀ ਕੋਈ ਪੰਜ ਛੇ ਬੰਦੇ ਜਿਹੜੇ ਹੈਗੇ ਆ ਉਹ ਨਾਮਲੂਮ ਹੈ, ਜਿਨ੍ਹਾਂ ਦੀ ਵੀ ਪੜਤਾਲ ਕਰ ਲਈ ਗਈ ਹੈ ਤੇ ਇਹਨਾਂ ਦੇ ਖਿਲਾਫ, ਸਾਰਿਆਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ।
ਤੇ ਨਸ਼ਾ ਤਸਕਰ ਦੱਸਿਆ ਜਾਂਦਾ, ਕਹਿੰਦੇ ਵੀਡੀਓ ਵਾਇਰਲ ਹੋਈ ਸੋਸ਼ਲ ਮੀਡੀਆ ਤੇ, ਨਸ਼ਾ ਤਸਕਰਾਂ ਨੂੰ ਹਮਲਾ ਕੀਤਾ।
ਨਹੀਂ, ਨਸ਼ਾ ਤਸਕਰ ਵਾਲੀ ਕੋਈ ਗੱਲ ਨਹੀਂ ਹੈ। ਇਹ ਇਹਨਾਂ ਦਾ ਆਪਸ ਵਿੱਚ ਜਿਹੜਾ ਹੈਗਾ ਘਰੇਲੂ ਹੀ ਡਿਸਪਿਊਟ ਸੀਗਾ ਤੇ ਉਹ ਫੋਨ ਦੀ ਤਸਦੀਕ ਕਰਨ ਵਾਸਤੇ ਆਇਆ ਸੀ ਵੀ ਮੇਰੇ ਘਰੇ ਫੋਨ ਕੀਤਾ ਤਾਂ ਕਿਉਂ ਕੀਤਾ। ਇਸ ਤਰ੍ਹਾਂ ਦੀ ਗੱਲ ਜਿਹੜੀ ਹੈਗੀ ਆ ਉਹ ਪਤਾ ਲੱਗਿਆ ਮੁੱਢਲੇ ਤੌਰ ਤੇ। ਬਾਕੀ ਦੌਰਾਨੇ ਤਫਤੀਸ਼ ਜਿਹੜਾ ਵੀ ਆਏਗਾ, ਜਿਹੜਾ ਜਿਹੜੀ ਗੱਲ ਸਾਹਮਣੇ ਆਏਗੀ ਉਸੇ ਨੂੰ ਲੈ ਕੇ ਤੇ ਜਿਹਦੇ ਜਿਹਦੇ ਖਿਲਾਫ ਆਏਗੀ, ਉਹ ਜਿਹੜੀ ਹੈ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਜਿਹੜੀ ਜੋ ਕਾਨੂੰਨ ਬਣਦੀ ਹੈ ਉਹ ਅਮਲ 'ਚ ਲਿਆਂਦੀ ਜਾ ਰਹੀ ਹੈ।
ਕੋਈ ਗ੍ਰਿਫਤਾਰੀ ਹੋਈ ਹੈ ਹੁਣ ਤੱਕ ਉਸ ਦਾ?
ਹਾਂਜੀ।
ਗ੍ਰਿਫਤਾਰੀ ਹੋਈ ਹੈ ਹੁਣ ਤੱਕ ਕੋਈ?
ਨਹੀਂ, ਹਜੇ ਤੱਕ ਗ੍ਰਿਫਤਾਰੀ ਕੋਈ ਨਹੀਂ ਹੋਈ। ਮੁਕੱਦਮਾ ਦਰਜ ਕੀਤਾ ਜਾ ਰਿਹਾ। ਅੱਜ ਮੁਕੱਦਮਾ ਦਰਜ ਕਰਕੇ ਗ੍ਰਿਫਤਾਰੀ ਅਮਲ 'ਚ ਲਿਆ ਰਹੇ ਹਾਂ।